ਲਓ ਜੀ, ਇਸ ਵਕਤ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਉਣ ਜਾਂ ਰੱਖਣ ਬਾਰੇ ਕੇਜਰੀਵਾਲ ਦਾ ਪਹਿਲੀ ਵਾਰ ਵੱਡਾ ਬਿਆਨ ਆਇਆ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਕਿਸਾਨਾਂ ਨੇ ਅੱਜ ਫੇਰ ਚੰਡੀਗੜ੍ਹ ਮੀਟਿੰਗ ਕਰਕੇ ਚੰਡੀਗੜ੍ਹ 'ਚ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ ਹੈ। ਕਿਹੜੀ ਤਰੀਕ ਰੱਖੀ ਹੈ, ਕਿੱਥੇ ਮੋਰਚਾ ਲੱਗੂ ਤੇ ਕਿਵੇਂ ਲੱਗੂ, ਪੂਰੀ ਜਾਣਕਾਰੀ ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ, ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਤੋਂ ਐਨਐਸਏ ਹਟਾਉਣ ਦਾ ਫੈਸਲਾ ਲਿਆ ਗਿਆ ਹੈ। ਕਿਹਦੇ ਕਿਹਦੇ ਤੋਂ ਐਨਐਸਏ ਹਟਾਇਆ ਜਾ ਰਿਹਾ ਔਰ ਉਹਨਾਂ ਨੂੰ ਕਿਵੇਂ ਪੰਜਾਬ ਲਿਆਂਦਾ ਜਾਏਗਾ, ਇਹਦੇ ਤੇ ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਜਲੰਧਰ ਦੇ ਰਾਏਪੁਰ ਦੇ ਵਿੱਚ ਇੱਕ ਯੂਟਿਊਬਰ ਦੇ ਘਰ ਤੇ ਗ੍ਰਨੇਡ ਹਮਲਾ ਹੋਇਆ। ਜ਼ਿੰਮੇਵਾਰੀ ਪਾਕਿਸਤਾਨ 'ਚ ਬੈਠੇ ਬੰਦੇ ਨੇ ਲਈ ਹੈ। ਹਮਲਾ ਕਿਉਂ ਕੀਤਾ ਹੈ, ਕਿਵੇਂ ਕੀਤਾ ਹੈ, ਪੂਰੀ ਜਾਣਕਾਰੀ ਅੱਗੇ ਸਾਂਝੀ ਕਰਦੇ ਹਾਂ। ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਅੱਜ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਕੇਜਰੀਵਾਲ ਦਾ ਵੱਡਾ ਬਿਆਨ ਆਇਆ। ਪਿਛਲੇ ਦਿਨਾਂ ਤੋਂ ਵੱਡੀ ਚਰਚਾ ਚੱਲ ਰਹੀ ਸੀ ਮੀਡੀਆ ਦੇ ਵਿੱਚ, ਹੋਰ ਥਾਵਾਂ ਤੇ ਰੋਜ਼ ਇਹ ਚਰਚਾ ਆਉਂਦੀ ਸੀ ਕਿ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਕੇ ਤੇ ਕਿਸੇ ਹੋਰ ਬੰਦੇ ਨੂੰ ਬਣਾਇਆ ਜਾਊਗਾ। ਇਹ ਵੀ ਚਰਚਾ ਰਹੀ ਹੈ ਕਿ ਸ਼ਾਇਦ ਕੇਜਰੀਵਾਲ ਪੰਜਾਬ 'ਚ ਮੁੱਖ ਮੰਤਰੀ ਆਪ ਬਣਨਾ ਚਾਹੁੰਦਾ ਹੈ, ਪਰ ਅੱਜ ਕੇਜਰੀਵਾਲ ਨੇ ਸਾਰਾ ਖੁਲਾਸਾ ਕਰ ਦਿੱਤਾ ਹੈ। ਕੇਜਰੀਵਾਲ ਨੇ ਅੱਜ ਦੱਸਿਆ, ਭਗਵੰਤ ਮਾਨ ਹੀ ਪੂਰੇ ਪੰਜ ਸਾਲ ਪੰਜਾਬ ਦਾ ਮੁੱਖ ਮੰਤਰੀ ਰਹਿਣਗੇ। ਔਰ ਕੇਜਰੀਵਾਲ ਨੇ ਇਹ ਵੀ ਕਿਹਾ ਕਿ ਆਹ ਪੰਜ ਸਾਲ ਨਹੀਂ, ਅਗਲੇ ਪੰਜ ਸਾਲ ਵੀ ਭਗਵੰਤ ਮਾਨ ਹੀ ਪੰਜਾਬ ਦਾ ਮੁੱਖ ਮੰਤਰੀ ਰਹੇਗਾ। ਹੁਣ ਹੁਣ ਤੱਕ ਦਾ ਕੇਜਰੀਵਾਲ ਦਾ ਭਗਵੰਤ ਮਾਨ ਦੇ ਮੁੱਖ ਮੰਤਰੀ ਰਹਿਣ ਬਾਰੇ ਇਹ ਪਹਿਲਾ ਵੱਡਾ ਬਿਆਨ ਹੈ। ਲੰਬੇ ਟਾਈਮ ਤੋਂ ਭਗਵੰਤ ਮਾਨ ਨੂੰ ਮੁੱਖ ਮੰਤਰੀ ਤੋਂ ਹਟਾਉਣਾ ਕਿ ਰੱਖਣਾ, ਇਹਦੇ ਬਾਰੇ ਆਮ ਆਦਮੀ ਪਾਰਟੀ ਚੁੱਪ ਸੀ, ਪਰ ਮੀਡੀਆ ਦੇ ਵਿੱਚ ਇਹ ਕਿਆਸ ਰਾਈਆਂ, ਇਹ ਅੰਦਾਜ਼ੇ, ਇਹ ਅੰਦਰ ਦੀਆਂ ਕਨਸੋਆਂ ਚੱਲਦੀਆਂ ਰਹਿੰਦੀਆਂ ਸੀਗੀਆਂ। ਰੋਜ਼ ਇਹ ਕਿਹਾ ਜਾਂਦਾ ਸੀ ਭਗਵੰਤ ਮਾਨ ਨੂੰ ਅੱਜ ਬਦਲ ਦਿੱਤਾ ਜਾਊਗਾ, ਕੱਲ ਬਦਲ ਦਿੱਤਾ ਜਾਊਗਾ, ਪਰ ਅੱਜ ਕੇਜਰੀਵਾਲ ਨੇ ਇਹ ਸਾਰੀਆਂ ਚਰਚਾਵਾਂ ਖਤਮ ਕਰ ਦਿੱਤੀਆਂ ਨੇ। ਵੈਸੇ ਕੀ ਆਮ ਆਦਮੀ ਪਾਰਟੀ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ ਪੰਜਾਬ 'ਚ ਬਦਲ ਕੇ ਆਪਣਾ ਫਾਇਦਾ ਕਰਦੀ ਜਾਂ ਨੁਕਸਾਨ, ਇਹਦੇ ਤੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਦੇਖੋ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਰਹੀ, ਖੁਦ ਕੇਜਰੀਵਾਲ ਵੀ ਹਾਰ ਗਏ, ਤਾਂ ਜੇਕਰ ਪੰਜਾਬ ਦੇ ਵਿੱਚ ਭਗਵੰਤ ਮਾਨ ਨੂੰ ਹਟਾ ਕੇ ਮੁੱਖ ਮੰਤਰੀ ਕਿਸੇ ਹੋਰ ਨੂੰ ਜਾਂ ਕੇਜਰੀਵਾਲ ਨੂੰ ਬਣਾਇਆ ਜਾਂਦਾ, ਆਮ ਆਦਮੀ ਪਾਰਟੀ ਨੇ ਆਤਮ ਹੱਤਿਆ ਕਰਨੀ ਸੀ ਪੰਜਾਬ 'ਚ, ਸੁਸਾਈਡ ਕਰਨਾ ਸੀ ਪੰਜਾਬ 'ਚ, ਕਿਉਂਕਿ ਪੰਜਾਬ 'ਚ ਜਿੰਨੀ ਥੋੜੀ ਬਹੁਤ ਸਾਖ ਆਮ ਆਦਮੀ ਪਾਰਟੀ ਦੀ ਲੱਗੀ ਸੀ ਜਾਂ ਜਿੰਨੀ ਕੁ ਬਚੀ ਹੈ, ਉਹ ਭਗਵੰਤ ਮਾਨ ਕਰਕੇ ਹੈ। ਆਮ ਆਦਮੀ ਪਾਰਟੀ 'ਚ ਗੱਲਾਂ ਬਾਤਾਂ 'ਚ ਜਾਂ ਹੋਰ ਚੀਜ਼ਾਂ 'ਚ ਇੰਨਾ ਤੇਜ਼ ਤਰਾਰ ਆਮ ਆਦਮੀ ਪਾਰਟੀ 'ਚ ਬੰਦਾ ਭਗਵੰਤ ਮਾਨ ਦੇ ਲੈਵਲ ਦਾ ਸ਼ਾਇਦ ਨਹੀਂ ਹੈ ਕੋਈ। ਦੇਖੋ, ਭਗਵੰਤ ਮਾਨ ਆਪਣੇ ਵਾਅਦਿਆਂ ਤੇ ਕਿੰਨਾ ਖਰਾ ਉਤਰ ਰਿਹਾ, ਇਹਦੇ ਤੇ ਮੈਂ ਅੱਜ ਗੱਲ ਨਹੀਂ ਕਰ ਰਿਹਾ। ਮੈਂ ਗੱਲ ਕਰ ਰਿਹਾ ਕਿ ਤੇਜ਼ ਤਰਾਰ ਹੋਣ ਦੀ।
ਤਾਂ ਮੈਨੂੰ ਲੱਗਦਾ ਹੈ ਕਿ ਕੇਜਰੀਵਾਲ ਨੇ ਜਿਹੜਾ ਇਹ ਅੱਜ ਖੁਲਾਸਾ ਕੀਤਾ ਹੈ, ਇਹ ਪਾਰਟੀ ਦੀ ਅਣਸਰ ਦੀ ਲੋੜ ਹੈ। ਆਮ ਆਦਮੀ ਨੂੰ ਪਾਰਟੀ ਨੂੰ ਪਤਾ ਜੇ ਭਗਵੰਤ ਮਾਨ ਨੂੰ ਬਦਲਿਆ, ਉਹ ਆਪਣੇ ਨਾਲ ਦੇ ਜਿੰਨੇ ਕੁ ਵੀ ਐਮਐਲਏ ਹੋਣਗੇ ਉਹਨਾਂ ਨੂੰ ਲੈ ਕੇ ਜਾਂ ਪਾਰਟੀ ਵੱਖਰੀ ਬਣਾਊ ਜਾਂ ਕਿਸੇ ਹੋਰ ਪਾਰਟੀ 'ਚ ਜਾਊ, ਤੇ ਫਿਰ ਆਮ ਆਦਮੀ ਪਾਰਟੀ ਦਾ ਇੱਥੇ ਕੱਖ ਨਹੀਂ ਰਹਿਣਾ। ਇਸ ਕਰਕੇ ਮਰਦੀ ਕੀ ਨਾ ਕਰਦੀ ਤੇ ਮਰਦੀ ਨੇ ਅੱਕ ਚੱਬਿਆ। ਕੇਜਰੀਵਾਲ ਸਾਹਿਬ ਨੇ ਜੇ ਅੱਜ ਇਹ ਐਲਾਨ ਕੀਤਾ ਹੈ ਤਾਂ ਉਹਨਾਂ ਨੂੰ ਪਤਾ ਹੈ ਕਿ ਇਹ ਸਾਡੀ ਲੋੜ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖ ਦਿਓ। ਅਗਲੀ ਵੱਡੀ ਖਬਰ ਹੈ, ਕਿਸਾਨਾਂ ਨੇ ਅੱਜ ਫਿਰ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਹੈ। ਸੰਯੁਕਤ ਕਿਸਾਨ ਮੋਰਚੇ ਨੇ ਅੱਜ ਭਗਵੰਤ ਮਾਨ ਨੂੰ ਖੁੱਲੀ ਬਹਿਸ ਦਾ ਸੱਦਾ ਦਿੱਤਾ ਹੋਇਆ ਸੀ। ਮੁੱਖ ਮੰਤਰੀ ਸਾਹਿਬ ਤਾਂ ਆਏ ਨਹੀਂ, ਉਹ ਇੱਕ ਤਰ੍ਹਾਂ ਨਾਲ ਬਹਿਸ ਤੋਂ ਟਲ ਗਏ, ਪਰ ਕਿਸਾਨਾਂ ਨੇ ਅੱਜ ਫਿਰ ਇਹ ਐਲਾਨ ਕੀਤਾ ਕਿ ਪੰਜ ਮਾਰਚ ਨੂੰ ਸਾਨੂੰ ਚੰਡੀਗੜ੍ਹ ਜਾਣ ਤੋਂ ਫੜੋ ਫੜੀਆਂ ਕਰਕੇ ਰੋਕਿਆ ਗਿਆ ਸੀ ਤੇ ਹੁਣ ਅਸੀਂ ਛੱਬੀ ਮਾਰਚ ਨੂੰ ਫਿਰ ਚੰਡੀਗੜ੍ਹ ਮੋਰਚਾ ਲਾਵਾਂਗੇ। ਕਿਸਾਨ ਜਥੇਬੰਦੀਆਂ ਨੇ ਅੱਜ ਕਿਹਾ ਪੂਰਾ ਜ਼ੋਰ ਲਾ ਕੇ ਆਵਾਂਗੇ, ਚੰਡੀਗੜ੍ਹ ਮੋਰਚਾ ਲਾਵਾਂਗੇ ਤੇ ਨਾਲ ਵਿਧਾਨ ਸਭਾ ਵੱਲ ਅਸੀਂ ਮਾਰਚ ਕਰਾਂਗੇ। ਇਹ ਐਲਾਨ ਕੀਤਾ ਗਿਆ ਕਿਸਾਨਾਂ ਵੱਲੋਂ, ਕਿਉਂਕਿ ਵਿਧਾਨ ਸਭਾ ਦਾ ਬਜਟ ਸੈਸ਼ਨ ਇਜਲਾਸ ਚੱਲਣਾ ਇੱਕੀ ਮਾਰਚ ਤੋਂ ਸ਼ਾਇਦ ਸ਼ੁਰੂ ਉਹ ਹੋਣਾ, ਤਾਂ ਉਹਦੇ ਦਰਮਿਆਨ ਕਿਸਾਨਾਂ ਨੇ ਐਲਾਨ ਕੀਤਾ ਕਿ ਅਸੀਂ ਵਿਧਾਨ ਸਭਾ ਵੱਲ ਮਾਰਚ ਕਰਾਂਗੇ। ਕਿਸਾਨਾਂ ਨੇ ਅੱਜ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਸਾਡੇ ਸੰਬੰਧੀ ਦੋ ਝੂਠ ਬੋਲੇ ਨੇ। ਕਿਸਾਨ ਆਗੂ ਕਹਿੰਦੇ ਇੱਕ ਤਾਂ ਮੁੱਖ ਮੰਤਰੀ ਨੇ ਪੰਜਾਬ ਨੂੰ ਗੁੰਮਰਾਹ ਕੀਤਾ ਕਿ ਕਿਸਾਨਾਂ ਦੀਆਂ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ, ਇਹ ਤਾਂ ਕੇਂਦਰ ਨਾਲ ਸੰਬੰਧਿਤ ਨੇ, ਤੇ ਦੂਜਾ ਝੂਠ ਬੋਲਿਆ ਵੀ ਅਸੀਂ ਰੇਲਾਂ ਜਾਂ ਬੱਸਾਂ ਰੋਕਣ ਲਈ ਧਰਨਾ ਲਾਉਣਾ ਚਾਹੁੰਦੇ ਹਾਂ, ਪਰ ਉਹ ਕਹਿੰਦੇ ਇਹ ਦੋਨੇ ਗੱਲਾਂ ਝੂਠ ਸੀਗੀਆਂ। ਇਸੇ ਲਈ ਅਸੀਂ ਉਹਨਾਂ ਨੂੰ ਬਹਿਸ ਦੀ ਚੁਣੌਤੀ ਦਿੱਤੀ ਸੀ, ਪਰ ਉਹਨਾਂ ਨੇ ਸਾਡੀ ਬਹਿਸ ਕਰਨ ਦੀ ਚੁਣੌਤੀ ਕਬੂਲੀ ਨਹੀਂ, ਉਹ ਬਹਿਸ ਤੋਂ ਟਲ ਗਏ। ਜਿਵੇਂ ਜਦੋਂ ਉਹਨਾਂ ਨੇ ਬਹਿਸ ਰੱਖੀ ਸੀ ਤੇ ਦੂਜੀਆਂ ਪਾਰਟੀਆਂ ਟਲ ਗਈਆਂ ਸੀਗੀਆਂ। ਤੇ ਕਿਸਾਨਾਂ ਨੇ ਕਿਹਾ ਕਿ ਹੁਣ ਅਸੀਂ ਫੜੋ ਫੜੀਆਂ ਕਰਨ, ਸਾਨੂੰ ਜੇਲ੍ਹਾਂ 'ਚ ਡੱਕਣ, ਅਸੀਂ ਤਿਆਰੀ ਕਰਕੇ ਹੁਣ ਚੰਡੀਗੜ੍ਹ ਵੱਲ ਆਵਾਂਗੇ। ਹੁਣ ਵੇਖਣਾ ਇਹ ਆ ਕਿ ਜਿਹੜਾ ਛੱਬੀ ਮਾਰਚ ਨੂੰ ਮੈਚ ਫਸਣਾ ਹੈ ਉਹ ਕੀ ਕਰਦਾ ਹੈ। ਕੀ ਪੰਜਾਬ ਸਰਕਾਰ ਪਹਿਲਾਂ ਵਾਂਗ ਕਿਸਾਨਾਂ ਦੀਆਂ ਫੜੋ ਫੜੀਆਂ ਕਰੇਗੀ, ਜੇਲ੍ਹਾਂ 'ਚ ਉਹਨਾਂ ਨੂੰ ਤਾੜੇਗੀ, ਜਾਂ ਫਿਰ ਪੰਜਾਬ ਸਰਕਾਰ ਪਿੱਛੇ ਕਦਮ ਕਰੇਗੀ ਤੇ ਕਿਸਾਨ ਚੰਡੀਗੜ੍ਹ ਜਾਣ 'ਚ ਕਾਮਯਾਬ ਹੋਣਗੇ? ਇਹ ਹੁਣ ਆਉਣ ਵਾਲੇ ਦਿਨਾਂ 'ਚ ਵੇਖਣਾ ਹੈ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ ਕਿ ਸੰਯੁਕਤ ਕਿਸਾਨ ਮੋਰਚਾ ਇੱਕ ਵੱਡੀ ਤਾਕਤ ਹੈ ਪੰਜਾਬ 'ਚ, ਉਹਦੇ ਨਾਲ ਜੁੜੀਆਂ ਜਥੇਬੰਦੀਆਂ ਨੂੰ ਇਸ ਤਰੀਕੇ ਨਾਲ ਜਿਵੇਂ ਪੰਜ ਤਰੀਕ ਨੂੰ ਰੋਕਿਆ ਗਿਆ ਸੀ, ਐਵੇਂ ਰੋਕਣਾ ਭਗਵੰਤ ਮਾਨ ਸਰਕਾਰ ਲਈ ਵੀ ਮਹਿੰਗੀ ਗੱਲ ਹੈ, ਇਹ ਸਸਤੀ ਗੱਲ ਨਹੀਂ ਗੀ। ਜੇ ਪਾਰਟੀ ਥੋੜਾ ਧਿਆਨ ਨਾਲ ਸੋਚੇ ਝਾੜੂ ਆਮ ਆਦਮੀ ਪਾਰਟੀ, ਤਾਂ ਉਹ ਨਤੀਜਾ ਕੱਢ ਲੈਣਗੇ ਕਿ ਦੂਜੇ ਮੁੱਖ ਮੰਤਰੀ ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਨਾਲ ਇਸ ਪੱਧਰ ਤੱਕ ਪੰਗਾ ਕਿਉਂ ਨਹੀਂ ਸੀ ਲੈਂਦੇ। ਤਾਕਤ ਤਾਂ ਉਹਨਾਂ ਮੁੱਖ ਮੰਤਰੀਆਂ ਕੋਲ ਵੀ ਸੀ, ਉਸ ਵਕਤ ਦੀ ਪੁਲਿਸ ਤਾਂ ਉਹਨਾਂ ਦੇ ਵੀ ਆਖੇ ਲੱਗਦੀ ਸੀ, ਪਰ ਜੇ ਪਹਿਲੇ ਮੁੱਖ ਮੰਤਰੀ ਐਦਾਂ ਕਿਸਾਨਾਂ ਨੂੰ ਰਾਤੋਂ ਰਾਤ ਫੜ ਕੇ ਪੂਰੇ ਪੰਜਾਬ ਚੋਂ ਜੇਲ੍ਹਾਂ ਨਹੀਂ ਭੇਜਦੇ ਰਹੇ, ਤਾਂ ਇਹਦੇ ਪਿੱਛੇ ਕਾਰਨ ਇਹ ਸੀ ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਵੋਟਾਂ ਫਿਰ ਸਿਰ ਤੇ ਨੇ, ਫਿਰ ਪਿੰਡਾਂ 'ਚ ਜਾਣਾ, ਫਿਰ ਵੋਟਾਂ ਮੰਗਣੀਆਂ ਨੇ ਔਰ ਉੱਥੇ ਇਹਨਾਂ ਕਿਸਾਨਾਂ ਨੇ ਮੱਥੇ ਲੱਗਣਾ, ਤਾਂ ਫਿਰ ਕਿਹੜੇ ਮੂੰਹ ਨਾਲ ਜਾਵਾਂਗੇ। ਇੱਕ ਬਹੁਤ ਵੱਡਾ ਠੱਪਾ ਬਿੱਲਾ ਲੱਗ ਜਾਂਦਾ ਇੱਕ ਪਾਰਟੀ ਤੇ ਵੀ ਇਹ ਕਿਹਦੇ ਵਿਰੋਧੀ ਹੈ। ਆਮ ਆਦਮੀ ਪਾਰਟੀ ਨੇ ਪੰਜ ਤਰੀਕ ਨੂੰ ਜਿਹੜਾ ਐਕਸ਼ਨ ਕਿਸਾਨਾਂ ਤੇ ਕੀਤਾ, ਉਹਦੇ ਨਾਲ ਇੱਕ ਵੱਡਾ ਮੈਸੇਜ ਪਿੰਡਾਂ 'ਚ ਇੰਜ ਗਿਆ ਵੀ ਆਮ ਆਦਮੀ ਪਾਰਟੀ ਜਿਵੇਂ ਭਾਜਪਾ ਵਾਂਗ ਕਿਸਾਨਾਂ ਨੂੰ ਦਬਾਉਣਾ ਚਾਹੁੰਦੀ ਹੋਵੇ, ਇਹ ਮੈਸੇਜ ਗਿਆ। ਉਸ ਤੋਂ ਬਾਅਦ ਦਸ ਮਾਰਚ ਨੂੰ ਜਿਵੇਂ ਕਿਸਾਨਾਂ ਨੇ ਐਮਐਲਏਆਂ ਦੇ ਘਰਾਂ ਦੇ ਅੱਗੇ ਪ੍ਰਦਰਸ਼ਨ ਕੀਤੇ ਨੇ, ਧਰਨੇ ਲਾਏ ਨੇ, ਉੱਥੇ ਵੀ ਇਹ ਮੈਸੇਜ ਕਿਸਾਨਾਂ ਨੇ ਇਸ ਤਰ੍ਹਾਂ ਦਿੱਤਾ ਵੀ ਇਹ ਕਿਸਾਨ ਵਿਰੋਧੀ ਪਾਰਟੀ ਹੈ। ਕੀ ਹੁਣ ਆਮ ਆਦਮੀ ਪਾਰਟੀ ਪੂਰੀ ਕਿਸਾਨ ਲਹਿਰ ਨਾਲ, ਪੂਰੀ ਕਿਸਾਨੀ ਦੇ ਨਾਲ ਇਸ ਹੱਦ ਤੱਕ ਪੇਚਾ ਪਾਉਣ ਨੂੰ ਤਿਆਰ ਹੈ ਕਿ ਨਹੀਂ ਤਿਆਰ? ਇਹ ਆਉਣ ਵਾਲਾ ਟਾਈਮ ਛੱਬੀ ਮਾਰਚ ਨੂੰ ਪਤਾ ਲੱਗੂਗਾ। ਹੁਣ ਜੇ ਤੇ ਛੱਬੀ ਮਾਰਚ ਨੂੰ ਆਮ ਆਦਮੀ ਪਾਰਟੀ ਨੇ ਫਿਰ ਫੜੋ ਫੜੀ ਕੀਤੀ ਸਰਕਾਰ ਨੇ, ਫਿਰ ਤਾਂ ਇਹਦਾ ਮਤਲਬ ਹੈ ਕਿ ਸਿੱਧੇ ਹੋ ਗਏ ਕਿਸਾਨੀ ਨੂੰ ਦਬਾਉਣ ਲਈ, ਤੇ ਜੇ ਪਿੱਛੇ ਹਟ ਗਏ ਫਿਰ ਇਹਦਾ ਮਤਲਬ ਹੈ ਕਿ ਸਿਆਸੀ ਪਹੁੰਚ ਉਹਨਾਂ ਨੇ ਆਪਣੀ ਉਸ ਤਰੀਕੇ ਨਾਲ ਬਣਾ ਲਈ ਹੈ ਜਿਵੇਂ ਉਹਨਾਂ ਨੇ ਸਤਾਈ ਚ ਵੋਟਾਂ ਲੈਣ ਦੀ ਕੋਸ਼ਿਸ਼ ਕਰਨੀ ਹੈ। ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਜਲੰਧਰ ਦੇ ਰਾਏਪੁਰ ਦੇ ਵਿੱਚ ਅੱਜ ਸਵੇਰ ਇੱਕ ਘਰ ਦੇ ਵਿੱਚ ਗ੍ਰਨੇਡ ਸੁੱਟਿਆ ਗਿਆ ਤੇ ਉਸ ਤੋਂ ਬਾਅਦ ਖੁਲਾਸੇ ਹੋਏ ਨੇ। ਪਾਕਿਸਤਾਨ ਦਾ ਇੱਕ ਸ਼ਹਿਬਾਜ਼ ਸ਼ਾਹ ਜਿਹੜਾ ਵਿਅਕਤੀ ਹੈ, ਜਿਹਦੀ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹੜੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਾਲ ਉਹਦੀ ਫੋਨ ਜਿਹੜੀ ਵੀਡੀਓ ਕਾਲ ਤੇ ਗੱਲ ਹੋ ਰਹੀ ਹੈ, ਤਾਂ ਉਸ ਸ਼ਹਿਬਾਜ਼ ਨੇ ਇਹ ਜ਼ਿੰਮੇਵਾਰੀ ਲਈ ਹੈ ਕਿ ਇਹ ਗ੍ਰਨੇਡ ਮੈਂ ਸੁਟਵਾਇਆ। ਕਿਉਂ ਸੁਟਵਾਇਆ? ਉਹ ਕਹਿ ਰਿਹਾ ਕਿ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਵੀ ਵਿਅਕਤੀ ਸਾਡੇ ਮਜ਼ਹਬ ਦੇ ਖਿਲਾਫ ਬੋਲੇਗਾ, ਅਸੀਂ ਉਹਦੇ ਤੇ ਇੰਜ ਕਰਾਂਗੇ। ਇਹ ਗੱਲ ਬੋਲੀ ਗਈ ਹੈ। ਹੁਣ ਜਿਨ੍ਹਾਂ ਦੇ ਘਰੇ ਗ੍ਰਨੇਡ ਸੁੱਟਿਆ ਗਿਆ, ਉਹ ਬੰਦਾ ਮੀਡੀਆ 'ਚ ਇਹ ਕਹਿ ਰਿਹਾ ਵੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਸੁੱਟਿਆ, ਚੱਲਿਆ ਸ਼ਾਇਦ ਉਹ ਹੈ ਨਹੀਂਗਾ। ਉਹ ਕਹਿੰਦਾ ਸਾਡੇ ਭਾ ਦਾ ਤਾਂ ਕੋਈ ਅਮਰੂਦ ਸੁੱਟ ਗਿਆ ਜਾਂ ਆਲੂ ਸੁੱਟ ਗਿਆ, ਕਿਉਂਕਿ ਨਾ ਸਾਨੂੰ ਪਤਾ ਲੱਗਾ ਨਾ ਬਾਅਦ 'ਚ ਇਹ ਚੱਲਿਆ। ਹੁਣ ਅੱਗੇ ਇਹ ਪੁਲਿਸ ਦਾ ਕੰਮ ਹੈ, ਇਹ ਗੱਲ ਬੋਲੀ ਗਈ ਹੈ। ਪੁਲਿਸ ਕਹਿ ਰਹੀ ਆ ਕਿ ਅਸੀਂ ਇਹਦੀ ਤਹਿ ਤੱਕ ਜਾਵਾਂਗੇ ਤੇ ਇਹਨੂੰ ਖੰਗਾਲਾਂਗੇ ਕਿ ਇਹ ਇਹਦੀ ਜੜ ਕਿੱਥੇ ਹੈ। ਹੁਣ ਇੱਕ ਅਗਲਾ ਵੱਡਾ ਮਸਲਾ ਪੰਜਾਬ 'ਚ ਹੋਰ ਉੱਠ ਪਿਆ। ਪਿਛਲੇ ਦਿਨਾਂ ਤੋਂ ਪੁਲਿਸ ਲਗਾਤਾਰ ਪੁਲਿਸ ਐਨਕਾਊਂਟਰ ਕਰ ਰਹੀ ਹੈ। ਦੋ ਤਿੰਨ ਪੁਲਿਸ ਐਨਕਾਊਂਟਰ ਰੋਜ਼ਾਨਾ ਹੁੰਦੇ ਨੇ ਤੇ ਉਹਨਾਂ ਪੁਲਿਸ ਐਨਕਾਊਂਟਰਾਂ ਦੇ ਵਿੱਚ ਗੋਲੀਆਂ ਚੱਲਦੀਆਂ ਨੇ ਤੇ ਰੋਜ਼ਾਨਾ ਇੱਕ ਦੋ ਥਾਵਾਂ ਤੇ ਪੁਲਿਸ ਜਿਹੜੀਆਂ ਲੱਤਾਂ ਦੇ ਵਿੱਚ ਗੋਲੀਆਂ ਮਾਰਦੀ ਹੈ, ਇਹਦੇ ਉੱਪਰ ਸਵਾਲ ਉੱਠੇ ਨੇ। ਜਿਹੜੇ ਇੱਕ ਸਿਆਸੀ ਬੁੱਧੀਜੀਵੀ ਹੈ ਮਾਲਵਿੰਦਰ ਮਾਲੀ, ਉਹਨੇ ਸੋਸ਼ਲ ਮੀਡੀਆ ਤੇ ਸਿੱਧਾ ਲਿਖ ਕੇ ਪਾਇਆ, ਉਹ ਕਹਿੰਦਾ ਇਹ ਜਿਹੜੀਆਂ ਗੋਲੀਆਂ ਲੱਤਾਂ 'ਚ ਵੱਜਣੀਆਂ ਸ਼ੁਰੂ ਹੋ ਗਈਆਂ, ਇਹ ਆਉਣ ਵਾਲੇ ਦਿਨਾਂ 'ਚ ਛਾਤੀਆਂ 'ਚ ਵੱਜਣੀਆਂ ਤੇ ਵੱਜਣੀਆਂ ਉਹਨਾਂ ਦੇ ਜਿਹੜੇ ਬੋਲਦੇ ਆ। ਮਨੁੱਖੀ ਅਧਿਕਾਰ ਕਾਰਕੁਨ ਜਿਹੜਾ ਰੁਪਿੰਦਰ ਹੈ, ਉਹਨੇ ਸੋਸ਼ਲ ਮੀਡੀਆ ਚੈਨਲਾਂ ਤੇ ਬੋਲਿਆ, ਉਹ ਕਹਿੰਦਾ ਇਹ ਪੁਲਿਸ ਰਾਜ ਦੀ ਸ਼ੁਰੂਆਤ ਆ ਔਰ ਜਿਵੇਂ ਪਹਿਲਾਂ ਸੱਤਰ ਪਝੱਤਰ ਦੇ ਦਹਾਕੇ 'ਚ ਤੇ ਫਿਰ ਚੁਰਾਸੀ ਦੇ ਦਹਾਕੇ ਦੇ ਵਿੱਚ ਜੋ ਕੁਝ ਵਾਪਰਿਆ ਉਸ ਦੌਰ 'ਚ, ਝੂਠੇ ਪੁਲਿਸ ਮੁਕਾਬਲੇ ਸਾਰਾ ਕੁਝ, ਉਹ ਕਹਿੰਦਾ ਇਹ ਉਧਰ ਨੂੰ ਸਭ ਕੁਝ ਜਾਂਦਾ ਨਜ਼ਰ ਆ ਰਿਹਾ। ਔਰ ਉਹਨੇ ਇਹ ਵੀ ਕਿਹਾ ਕਿ ਜਿਵੇਂ ਉਸ ਵਕਤ ਦੇ ਝੂਠੇ ਪੁਲਿਸ ਮੁਕਾਬਲਿਆਂ 'ਚ ਅੱਜ ਸਜ਼ਾਵਾਂ ਹੋ ਰਹੀਆਂ ਅਦਾਲਤਾਂ ਵੱਲੋਂ ਪੁਲਿਸ ਅਫਸਰਾਂ ਨੂੰ ਜਿਨ੍ਹਾਂ ਝੂਠੇ ਪੁਲਿਸ ਮੁਕਾਬਲੇ ਕੀਤੇ ਸੀ, ਤਾਂ ਰੁਪਿੰਦਰ ਨੇ ਕਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਪੁਲਿਸ ਜਿਹੜੀ ਅੱਜ ਇੰਜ ਕਰ ਰਹੀ ਹੈ ਉਹਨੂੰ ਵੀ ਖਮਿਆਜਾ ਭੁਗਤਣਾ ਪੈ ਸਕਦਾ ਤੇ ਸਰਕਾਰ ਆਪਣੇ ਨੰਬਰ ਬਣਾ ਰਹੀ ਹੈ ਤੇ ਇਹ ਗੈਰ ਜਮਹੂਰੀ ਗੈਰ ਮਨੁੱਖੀ ਤਰੀਕਾ ਹੈ। ਜਿਹੜੇ ਬੰਦੇ ਫੜੇ ਜਾ ਸਕਦੇ ਨੇ ਉਹਨਾਂ ਨੂੰ ਵੀ ਗੋਲੀ ਮਾਰਨ ਦਾ ਟ੍ਰੈਂਡ ਠੀਕ ਨਹੀਂ। ਇਹ ਗੱਲਾਂ ਤੇ ਸਵਾਲ ਉਠਾਏ ਜਾ ਰਹੇ ਨੇ। ਤੁਸੀਂ ਇਹਦੇ ਬਾਰੇ ਦੱਸਿਓ, ਤੁਹਾਨੂੰ ਕੀ ਲੱਗਦਾ ਹੈ, ਤੁਹਾਡਾ ਕੀ ਕਹਿਣਾ? ਅਗਲੀ ਵੱਡੀ ਖਬਰ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਤੇ ਜਿਹੜੇ ਉਹਦੇ ਸਾਥੀ ਬੰਦ ਨੇ, ਉਹਨਾਂ ਦੇ ਵਿੱਚੋਂ ਸੱਤ ਸਾਥੀ ਜਿਹੜੇ ਅੰਮ੍ਰਿਤਪਾਲ ਹੋਰਾਂ ਦੇ, ਉਹਨਾਂ ਨੂੰ ਉਹਨਾਂ ਤੋਂ ਐਨ ਐਸ ਏ ਹਟਾਇਆ ਜਾ ਰਿਹਾ, ਐਨ ਐਸ ਏ ਖਤਮ ਕੀਤਾ ਜਾ ਰਿਹਾ। ਅੰਮ੍ਰਿਤਪਾਲ, ਉਹਦੇ ਸਾਥੀ ਪਪਲਪ੍ਰੀਤ ਤੇ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀਤ ਸਿੰਘ, ਇਹਨਾਂ ਤਿੰਨਾਂ ਦੇ ਉੱਪਰ ਜਿਹੜਾ ਐਨ ਐਸ ਏ ਉਹ ਰੱਖਿਆ ਜਾ ਰਿਹਾ, ਬਾਕੀ ਸੱਤਾਂ ਤੋਂ ਹਟਾਇਆ ਜਾ ਰਿਹਾ, ਪਰ ਨਾਲ ਦੀ ਨਾਲ ਉਹਨਾਂ ਨੂੰ ਪੰਜਾਬ ਲੈ ਕੇ ਆਂਦਾ ਜਾ ਰਿਹਾ, ਪੰਜਾਬ ਛੱਡਣ ਲਈ ਨਹੀਂ ਲੈ ਕੇ ਆਂਦਾ ਜਾ ਰਿਹਾ। ਦੱਸਿਆ ਜਾ ਰਿਹਾ ਕਿ ਜਿਹੜਾ ਅਜਨਾਲਾ ਕਾਂਡ ਹੋਇਆ ਸੀ ਉਹਦੇ ਵਿੱਚ ਪੁਲਿਸ ਵੱਡੀ ਤੇ ਸਖਤ ਕਾਰਵਾਈ ਕਰਨ ਦੇ ਰੌਂ 'ਚ ਹੈ। ਇਹ ਵੱਡੀ ਚਰਚਾ ਨਿਕਲ ਕੇ ਆ ਰਹੀ ਹੈ ਕਿ ਪੁਲਿਸ ਡਿਬਰੂਗੜ੍ਹ ਜੇਲ੍ਹ ਚੋਂ ਜਿਨ੍ਹਾਂ ਸੱਤਾਂ ਤੋਂ ਐਨ ਐਸ ਏ ਹਟਾਇਆ ਜਾ ਰਿਹਾ ਉਹਨਾਂ ਨੂੰ ਲੈਣ ਪਹੁੰਚੀ ਹੈ ਤੇ ਲਿਆ ਕੇ ਅਜਨਾਲਾ ਕਾਂਡ ਦੇ ਕੇਸ ਦੇ ਵਿੱਚ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਰੱਖਿਆ ਜਾਏਗਾ, ਦੁਬਾਰਾ ਫਿਰ ਉਹਨਾਂ ਦਾ ਰਿਮਾਂਡ ਲਿਆ ਜਾ ਸਕਦਾ ਹੈ, ਇਹ ਵੀ ਚਰਚਾ ਆ ਰਹੀ ਹੈ। ਉਹਨਾਂ ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਬਾਜੇ ਕੇ ਜਿਹੜੇ ਹੋਰ ਵਿਅਕਤੀ ਨੇ, ਉਹਨਾਂ ਸਾਰਿਆਂ ਨੂੰ ਪੰਜਾਬ ਲਿਆਉਣ ਦੀ ਜਿਹੜੀ ਗੱਲ ਹੈ ਉਹ ਸਾਹਮਣੇ ਆ ਰਹੀ ਹੈ। ਤੁਸੀਂ ਦੱਸਿਓ, ਤੁਸੀਂ ਇਹਦੇ ਬਾਰੇ ਕੀ ਕਹੋਗੇ? ਅੰਮ੍ਰਿਤਪਾਲ ਸਿੰਘ ਜਦੋਂ ਦੁਬਈ ਤੋਂ ਪੰਜਾਬ ਆਏ ਸੀ, ਪੰਜਾਬ ਆ ਕੇ ਉਹ ਜਿਹੜੀ ਦੀਪ ਸਿੱਧੂ ਦੀ ਬਣਾਈ ਜਥੇਬੰਦੀ ਸੀ ਵਾਰਸ ਪੰਜਾਬ ਦੇ, ਉਹਦੇ ਮੁਖੀ ਬਣ ਜਾਂਦੇ ਨੇ। ਮੁਖੀ ਬਣ ਕੇ ਉਹ ਫਿਰ ਪੰਜਾਬ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਗੱਲ ਚੁੱਕਦੇ ਨੇ, ਉਠਾਉਂਦੇ ਨੇ ਕਿ ਸਾਨੂੰ ਵੱਖਰਾ ਦੇਸ਼ ਚਾਹੀਦਾ ਹੈ, ਅਸੀਂ ਇਸ ਦੇਸ਼ 'ਚ ਨਹੀਂ ਰਹਿ ਸਕਦੇ, ਅਸੀਂ ਆਪਣਾ ਰਾਜ ਲਿਆਉਣਾ ਹੈ। ਔਰ ਉਹ ਇਸ ਤਰ੍ਹਾਂ ਦੀਆਂ ਗੱਲਾਂ ਵੀ ਕਰਦੇ ਰਹੇ ਕਿ ਅਸੀਂ ਇਸ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਇੱਥੋਂ ਦੇ ਕਾਨੂੰਨਾਂ ਨੂੰ, ਇੱਥੋਂ ਦੀ ਪਾਰਲੀਮੈਂਟ ਨੂੰ ਨਹੀਂ ਮੰਨਦੇ। ਉਸ ਤੋਂ ਬਾਅਦ ਜਦੋਂ ਉਹਨਾਂ ਦਾ ਇੱਕ ਸਾਥੀ ਪੁਲਿਸ ਨੇ ਫੜਿਆ ਕਿਸੇ ਕੇਸ 'ਚ, ਤਾਂ ਜਿਵੇਂ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਸਾਹਿਬ ਨਾਲ ਲੈ ਕੇ ਤੇ ਥਾਣੇ ਦੇ ਵਿੱਚ ਗਏ ਤੇ ਜੋ ਕੁਛ ਉੱਥੇ ਹੋਇਆ, ਉਸ ਤੋਂ ਬਾਅਦ ਫਿਰ ਪੁਲਿਸ ਨੇ ਉਹਨਾਂ ਤੇ ਅਟੈਕ ਕੀਤਾ, ਉਹਨਾਂ ਤੇ ਹਮਲਾ ਵਿੱਢਿਆ। ਪੁਲਿਸ ਇਹ ਕਹਿੰਦੀ ਹੈ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਾਹਿਬ ਦੀ ਓਟ ਦੇ ਵਿੱਚ ਥਾਣੇ ਤੇ ਹਮਲਾ ਕੀਤਾ ਤੇ ਪੁਲਿਸ ਦੀ ਕਸਟਡੀ ਤੋਂ ਆਪਣਾ ਬੰਦਾ ਧੱਕੇ ਨਾਲ ਛੁਡਾ ਕੇ ਲੈ ਗਏ, ਹਥਿਆਰ ਲੈ ਕੇ। ਪੁਲਿਸ ਕਹਿੰਦੀ ਹੈ ਕਿ ਅਸੀਂ ਤਾਂ ਨਹੀਂ ਕੁਛ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਾਹਿਬ ਨਾਲ ਹੈ, ਇਸ ਖਿੱਚੋਤਾਣ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਕੋਈ ਆਂਚ ਨਾ ਆਵੇ। ਪਰ ਅੰਮ੍ਰਿਤਪਾਲ ਤੇ ਉਹਦੇ ਸਾਥੀ ਕਹਿੰਦੇ ਨੇ ਕਿ ਪੁਲਿਸ ਧੱਕਾ ਕਰ ਰਹੀ ਸੀ ਤੇ ਅਸੀਂ ਤਾਂ ਇਨਸਾਫ ਲਿਆ, ਹੋਰ ਕੁਝ ਗਲਤ ਕੀਤਾ ਨਹੀਂ। ਉਸ ਤੋਂ ਬਾਅਦ ਫਿਰ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਕਾਰਵਾਈ ਸ਼ੁਰੂ ਹੋਈ ਸੀ, ਫਿਰ ਫੜੋ ਫੜੀਆਂ ਸ਼ੁਰੂ ਹੋਈਆਂ। ਫਿਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਦੂਜੇ ਸਾਥੀ ਜਿਹੜੇ ਉਹ ਫੜ ਲਏ ਗਏ ਸੀ, ਪਰ ਅੰਮ੍ਰਿਤਪਾਲ ਤੇ ਪਪਲਪ੍ਰੀਤ ਗਾਇਬ ਹੋ ਗਏ ਸੀ। ਪੁਲਿਸ ਦੇ ਦੱਸਣ ਮੁਤਾਬਕ ਉਹ ਪੁਲਿਸ ਦੇ ਹੱਥੀਂ ਨਹੀਂ ਆਏ ਸੀ। ਹਾਲਾਂਕਿ ਅੰਮ੍ਰਿਤਪਾਲ ਹੋਰਾਂ ਦੇ ਸਾਥੀ, ਉਹਨਾਂ ਦੇ ਸਮਰਥਕ ਕਹਿੰਦੇ ਨੇ ਕਿ ਪਹਿਲੇ ਦਿਨ ਹੀ ਅੰਮ੍ਰਿਤਪਾਲ ਹੋਰਾਂ ਨੂੰ ਪੁਲਿਸ ਨੇ ਫੜ ਲਿਆ ਸੀ, ਪਰ ਪੁਲਿਸ ਦਾ ਅੱਜ ਤੱਕ ਇਹ ਪੱਖ ਹੈ ਕਿ ਅੰਮ੍ਰਿਤਪਾਲ ਹੋਰੀ ਭੱਜ ਗਏ ਸੀਗੇ ਔਰ ਉਹ ਫਿਰ ਵੱਖ-ਵੱਖ ਥਾਵਾਂ ਤੇ ਭੇਸ ਬਦਲ ਕੇ ਉਹ ਰਹਿੰਦੇ ਰਹੇ। ਪੁਲਿਸ ਉਹਨਾਂ ਦੀਆਂ ਫੋਟੋਆਂ ਵੀ ਜਾਰੀ ਕਰਦੀ ਰਹੀ। ਤਾਂ ਫਿਰ ਅਚਾਨਕ ਮੋਗਾ ਦੇ ਬਾਘਾ ਪੁਰਾਣਾ ਦੇ ਪਿੰਡ ਰੋਡੇ ਤੋਂ ਅੰਮ੍ਰਿਤਪਾਲ ਨੇ ਆਤਮ ਸਮਰਪਣ ਕੀਤਾ ਸੀਗਾ ਜਾਂ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਜਦੋਂ ਅਚਾਨਕ ਅੰਮ੍ਰਿਤਪਾਲ ਰੋਡੇ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਆਉਂਦੇ ਨੇ, ਜਦੋਂ ਚੁਫੇਰੇ ਸਾਰੇ ਦੇਸ਼ ਦੀ ਪੁਲਿਸ ਇੱਕ ਹਿਸਾਬ ਨਾਲ ਉਹਨਾਂ ਦੇ ਮਗਰ ਲੱਗੀ ਸੀ, ਸਾਰਾ ਮੀਡੀਆ ਪਲ ਪਲ ਤੇ ਖਬਰ ਦੇ ਰਿਹਾ ਸੀ ਕਿ ਅੱਜ ਅੰਮ੍ਰਿਤਪਾਲ ਇੱਥੇ ਦੇਖਿਆ ਗਿਆ, ਅੱਜ ਭੇਸ ਬਦਲ ਕੇ ਉਹ ਇੱਥੇ ਸੀ, ਅੱਜ ਉਹਦੇ ਦਾੜ੍ਹੀ ਬੰਨ੍ਹੀ ਸੀ, ਅੱਜ ਉਹਦੇ ਟੀ-ਸ਼ਰਟ ਪਾਈ ਸੀ। ਤਾਂ ਉਸ ਦਰਮਿਆਨ ਅਚਾਨਕ ਅੰਮ੍ਰਿਤਪਾਲ ਦੀ ਰੋਡੇ ਦੇ ਵਿੱਚ ਐਂਟਰੀ ਹੁੰਦੀ ਹੈ, ਜਿੱਥੋਂ ਉਹਨਾਂ ਦੀ ਗ੍ਰਿਫਤਾਰੀ ਪੁਲਿਸ ਕਰਦੀ ਹੈ। ਜਦੋਂ ਉਹ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲਾਂ ਅਨਾਉਂਸਮੈਂਟ ਕਰਦੇ ਨੇ, ਫਿਰ ਉੱਥੇ ਉਹ ਪਾਠ ਕਰਦੇ ਨੇ, ਅਰਦਾਸ ਕਰਦੇ ਨੇ, ਬਾਹਰ ਗੁਰਦੁਆਰਾ ਸਾਹਿਬ ਦੇ ਪੁਲਿਸ ਆਉਂਦੀ ਹੈ, ਤਾਂ ਫਿਰ ਪੁਲਿਸ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਤੋਂ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ ਤੇ ਫਿਰ ਉਹਨਾਂ ਨੂੰ ਵੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ। ਉਹਨਾਂ ਦੇ ਉੱਪਰ ਪਹਿਲਾਂ ਐਨ ਐਨ ਐਸ ਏ ਦੀ ਮਿਆਦ ਪੂਰੀ ਹੋ ਗਈ ਸੀ ਤੇ ਉਹ ਵਧਾ ਦਿੱਤੀ ਗਈ ਸੀ, ਤੇ ਹੁਣ ਫਿਰ ਅੰਮ੍ਰਿਤਪਾਲ ਦੀ ਮਿਆਦ ਅਜੇ ਪੂਰੀ ਨਹੀਂ ਹੋਈ, ਪਰ ਸੱਤਾਂ ਸਾਥੀਆਂ ਦੀ ਹੋ ਗਈ ਹੈ ਜਿਨ੍ਹਾਂ ਨੂੰ ਐਨ ਐਸ ਏ ਹੋਰ ਨਾ ਵਧਾ ਕੇ ਪੰਜਾਬ ਲਿਆਂਦਾ ਜਾ ਰਿਹਾ। ਅੰਮ੍ਰਿਤਪਾਲ ਦੇ ਉੱਪਰ ਪਿਛਲੇ ਦਿਨੀ ਗੁਰਪ੍ਰੀਤ ਸਿੰਘ ਹਰੀ ਨੌ ਦੇ ਕਤਲ ਦਾ ਕੇਸ ਵੀ ਦਰਜ ਹੋਇਆ। ਜਦੋਂ ਕਤਲ ਹੋਇਆ ਅਰਸ਼ ਡਾਲਾ ਤੇ ਬਾਰਾਂ ਬੰਦੇ ਜਿਹੜੇ ਕੇਸ ਦੇ ਵਿੱਚ ਮੁਲਜ਼ਮ ਮੰਨੇ ਗਏ, ਉਹਨਾਂ 'ਚ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਵੀ ਮੁਲਜ਼ਮ ਮੰਨਿਆ ਗਿਆ। ਹੁਣ ਉਹਦਾ ਚਲਾਨ ਵੀ ਦੋ ਦਿਨ ਪਹਿਲਾਂ ਫਰੀਦਕੋਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਅੰਮ੍ਰਿਤਪਾਲ ਸਿੰਘ ਨੂੰ ਉਸ ਕਤਲ ਕੇਸ ਦੇ ਵਿੱਚ ਮਾਸਟਰਮਾਈਂਡ ਦੇ ਵਿੱਚ ਰੱਖਿਆ ਜਾ ਰਿਹਾ ਹੈ। ਇਹਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਪਿਛਲੇ ਦਿਨੀ ਪਾਰਲੀਮੈਂਟ ਜਾਣ ਦੇ ਲਈ ਹਾਈ ਕੋਰਟ ਗਏ। ਉਹਨਾਂ ਨੇ ਕਿਹਾ ਕਿ ਮੈਨੂੰ ਪਾਰਲੀਮੈਂਟ ਜਾਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਮੇਰੀ ਮੈਂਬਰਸ਼ਿਪ ਪਾਰਲੀਮੈਂਟ ਵਾਲੀ ਖਤਮ ਨਾ ਹੋ ਸਕੇ। ਹਾਈ ਕੋਰਟ ਦੇ ਵਿੱਚ ਪਾਰਲੀਮੈਂਟ ਤੇ ਸੈਂਟਰ ਸਰਕਾਰ ਨੇ ਇਹ ਜਾਣਕਾਰੀ ਦੇ ਦਿੱਤੀ ਕਿ ਅਸੀਂ ਅੰਮ੍ਰਿਤਪਾਲ ਦੀ ਜਿਹੜੀ ਛੁੱਟੀ ਆ ਉਹ ਪਾਰਲੀਮੈਂਟ 'ਚ ਮਨਜ਼ੂਰ ਕਰ ਲੈਂਦੇ ਆ ਤੇ ਉਹਦੀ ਸੰਸਦ ਦੀ ਮੈਂਬਰੀ ਖਤਮ ਨਹੀਂ ਹੋਵੇਗੀ। ਤੇ ਇਹ ਜਾਣਕਾਰੀ ਅਦਾਲਤ ਨੂੰ ਜਦੋਂ ਦਿੱਤੀ ਗਈ ਤਾਂ ਫਿਰ ਅਦਾਲਤ ਨੇ ਉਸ ਕੇਸ ਦਾ ਨਿਪਟਾਰਾ ਕਰ ਦਿੱਤਾ। ਅੰਮ੍ਰਿਤਪਾਲ ਦੀ ਪਾਰਲੀਮੈਂਟ ਮੈਂਬਰੀ ਰਹਿ ਸਕੇਗੀ, ਪਰ ਪਾਰਲੀਮੈਂਟ ਅਜੇ ਉਹ ਨਹੀਂ ਜਾ ਸਕਣਗੇ। ਇਹ ਸਥਿਤੀ ਬਣੀ ਹੋਈ ਆ। ਇਹ ਸਾਰੇ ਕੁਝ ਬਾਰੇ ਤੁਸੀਂ ਕੀ ਕਹੋਗੇ? ਆਪਣਾ ਕੀਮਤੀ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।